ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਅੱਜ ਜੋ ਮੈਂ ਤੁਹਾਡੇ ਨਾਲ ਕਥਾ ਸਾਂਝੀ ਕਰਾਂਗਾ, ਸੋ ਇਹਦੇ ਵਿੱਚ ਮੈਂ ਦੱਸਾਂਗਾ ਕਿ ਮੀਰਾਬਾਈ ਦਾ ਪਤੀ ਕਿਸ ਯੁੱਧ ਵਿੱਚ ਮਾਰਿਆ ਗਿਆ ਸੀ। ਸੋ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਪ੍ਰਸਿੱਧ ਸ਼ਿਸ਼ ਮੀਰਾਬਾਈ ਦੇ ਜਨਮ ਲੈਣ ਅਤੇ ਚੋਲਾ ਤਿਆਗਣ ਦੀਆਂ ਤਰੀਕਾਂ ਤੋਂ ਵੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜੀਵਨ ਅਤੇ ਅੰਤ ਸਮੇਂ ਦਾ ਪਤਾ ਲੱਗਦਾ ਹੈ। ਸੋ ਮੀਰਾ ਦਾ ਜਨਮ ਚੌਦਾਂ ਸੌ ਅਠਾਨਵੇਂ ਈਸਵੀ ਵਿੱਚ ਮੰਨਿਆ ਜਾਂਦਾ ਹੈ। ਸੋ ਮੀਰਾ ਦੀ ਸ਼ਾਦੀ ਮੇਵਾੜ ਦੇ ਪ੍ਰਸਿੱਧ ਰਾਣਾ ਸਾਂਗਾ ਦੇ ਜੇਠੇ ਪੁੱਤਰ ਰਾਜਕੁਮਾਰ ਭੋਜਰਾਜ ਨਾਲ ਹੋਈ ਸੀ। ਸੋ ਕਹਿੰਦੇ ਨੇ ਕਿ ਵਿਆਹ ਤੋਂ ਕੁਝ ਸਾਲ ਬਾਅਦ ਪੰਦਰਾਂ ਸੌ ਪੱਚੀ ਜਾਂ ਛੱਬੀ ਈਸਵੀ ਵਿੱਚ ਇੱਕ ਲੜਾਈ ਵਿੱਚ ਭੋਜਰਾਜ ਦੀ ਮੌਤ ਹੋ ਗਈ। ਸੋ ਮੀਰਾ ਦਾ ਪਿਤਾ ਰਤਨ ਸਿੰਘ ਵੀ ਪੰਦਰਾਂ ਸੌ ਸਤਾਈ ਈਸਵੀ ਵਿੱਚ ਖਾਨਵਾ ਦੀ ਲੜਾਈ ਵਿੱਚ ਰਾਣਾ ਸਾਂਗਾ ਦੇ ਹੱਕ ਵਿੱਚ ਲੜਦੇ ਬਾਬਰ ਦੇ ਵਿਰੁੱਧ ਲੜਦੇ ਹੋਏ ਸ਼ਹੀਦ ਹੋ ਗਏ ਸਨ। ਸੋ ਮੀਰਾ ਦਾ ਸਹੁਰਾ ਵੀ ਰਾਣਾ ਸਾਂਗਾ ਇਸ ਲੜਾਈ ਵਿੱਚ ਜ਼ਖਮੀ ਹੋ ਗਿਆ ਅਤੇ ਕੁਝ ਚਿਰ ਬਾਅਦ ਰਜਵਾੜਿਆਂ ਨੇ ਜ਼ਹਿਰ ਦੇ ਕੇ ਮਾਰ ਦਿੱਤਾ। ਸੋ ਮੀਰਾਬਾਈ ਘਰ ਛੱਡ ਕੇ ਤੀਰਥਾਂ ਉੱਤੇ ਚਲੀ ਗਈ ਅਤੇ ਫਿਰ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਸ਼ਰਨ ਪ੍ਰਾਪਤ ਕੀਤੀ। ਸੋ ਪਿਆਰਿਓ, ਮੀਰਾ ਪੰਦਰਾਂ ਸੌ ਪੈਂਤੀ ਈਸਵੀ ਤੋਂ ਪਹਿਲੋਂ ਚਿਤੌੜ ਨੂੰ ਛੱਡ ਗਈ ਸੀ, ਕਿਉਂਕਿ ਪੰਦਰਾਂ ਸੌ ਪੈਂਤੀ ਵਿੱਚ ਬਹਾਦਰ ਸ਼ਾਹ ਨੇ ਚਿਤੌੜ ਦੇ ਕਿਲ੍ਹੇ ਉੱਤੇ ਹਮਲਾ ਕਰਕੇ ਸਭ ਕੁਝ ਖਤਮ ਕਰ ਦਿੱਤਾ ਸੀ। ਸੋ ਕਿਲ੍ਹੇ ਵਿੱਚ ਸਾਰੇ ਵਿਅਕਤੀ ਉਸਨੇ ਮਾਰ ਦਿੱਤੇ ਸਨ ਅਤੇ ਔਰਤਾਂ ਜੌਹਰ ਦੀ ਰਸਮ ਅਦਾ ਕਰਦੀਆਂ ਜਿਉਂਦੀਆਂ ਅੱਗ ਵਿੱਚ ਸੜ ਕੇ ਮਰ ਗਈਆਂ ਸਨ। ਸੋ ਪਿਆਰਿਓ, ਜੇ ਉਸ ਸਮੇਂ ਮੀਰਾਬਾਈ ਕਿਲ੍ਹੇ ਵਿੱਚ ਹੁੰਦੀ ਤਾਂ ਉਸ ਦਾ ਕਿਲ੍ਹੇ ਨੂੰ ਛੱਡ ਕੇ ਜਿੰਦਾ ਬਚਣਾ ਬਹੁਤ ਮੁਸ਼ਕਲ ਸੀ। ਇਸ ਤੋਂ ਪਤਾ ਲੱਗਦਾ ਹੈ ਕਿ ਉਸ ਸਮੇਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਸੰਤ ਮਤ ਦਾ ਪ੍ਰਚਾਰ ਕਰ ਰਹੇ ਹੋਣਗੇ। ਲਿਖਿਆ ਹੈ ਕਿ ਉਸ ਵੇਲੇ ਜਾ ਕੇ ਮੀਰਾਬਾਈ ਨੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਸ਼ਰਨ ਪ੍ਰਾਪਤ ਕੀਤੀ ਸੀ। ਸੋ ਮੀਰਾਬਾਈ ਨੇ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਗੁਰੂ ਧਾਰਨ ਕੀਤਾ ਅਤੇ ਗੁਰੂ ਜੀ ਨੇ ਮੀਰਾਬਾਈ ਨੂੰ ਆਪਣੀ ਸੇਵਕ ਬਣਾਇਆ ਸੀ। ਸੋ ਪਿਆਰਿਓ, ਜੇ ਦਾਸ ਕਮਲ ਦੀਆਂ ਲਾਈਨਾਂ ਚੰਗੀਆਂ ਲੱਗੀਆਂ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ।